ਜਿਹੜੇ ਆਪਣੇ ਆਪ ਨੂੰ ਇਨਕਲਾਬੀ ਦੱਸਦੇ ਸੀ, aam admi party ਦੀ ਸਰਕਾਰ ਦਾ ਮੈਂ ਖੁਲਾਸਾ ਕੀਤਾ ਸੀ ਇਹਨਾਂ ਦੇ ਬਹੁਤ ਬੜੇ ਸ਼ੜਯੰਤਰ ਦਾ, ਇਹਨਾਂ ਦੇ ਬਹੁਤ ਬੜੇ ਇੱਕ ਜਾਲਸਾਜ਼ੀ ਦਾ, ਜਿਹਦੇ ਰਾਹੀਂ ਇਹ ਬੈਲਟ ਪੇਪਰ ਫਾਲਤੂ ਛਪਾ ਕੇ ਉਹਨਾਂ ਨੂੰ ਪਹਿਲਾਂ ਹੀ ਵੋਟਰਾਂ ਨੂੰ ਦੇ ਰਹੇ ਹੈ ਜਾਂ ਆਪਣੇ ਬੀਐਲਓ ਨੂੰ ਦੇ ਰਹੇ ਹੈ, ਜਿਹੜੇ ਕਿ ਉਹਨਾਂ ਦੀ ਪੇਟੀਆਂ 'ਚ ਪਾ ਦੇਣਗੇ। ਉਹ ਬਿਲਕੁਲ ਕਲੀਅਰ ਹੋ ਗਿਆ। ਅਕਾਲੀ ਦਲ ਨੇ ਫਤਿਹਗੜ੍ਹ ਸਾਹਿਬ ਦਾ ਇਹ ਬੈਲਟ ਪੇਪਰ ਜਾਰੀ ਕੀਤਾ, ਜਿਹੜਾ ਕਿ ਪਹਿਲਾਂ ਹੀ ਬਾਹਰ ਆ ਗਿਆ। ਤੇ ਆ ਮੈਂ ਤੁਹਾਨੂੰ ਅੱਜ ਕੱਲ ਰਾਤ ਸ਼ਾਮ ਨੂੰ ਜਿਹੜਾ ਇਹਨਾਂ ਨੇ WhatsApp ਪਰ ਪਾ ਕੇ ਵੀ ਦੱਸਿਆ, ਇਹਨਾਂ ਦਾ ਕੈਂਡੀਡੇਟ ਹੈ ਦੁਰਾਹਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੱਦੋਂ ਜ਼ੋਨ ਹੈ, ਅਵਿਨਾਸ਼ਪ੍ਰੀਤ ਦਾ ਲੜਕਾ ਅਭੈ ਸਿੰਘ ਖੜਾ ਹੈ। ਤੇ ਕੱਲ ਸ਼ਾਮ ਨੂੰ ਉਹਨੇ ਦੁਰਾਹਾ ਸਿਟੀ ਹੈਡਲਾਈਨ ਤੇ ਆ ਜਿਹੜਾ ਬੈਲਟ ਪੇਪਰ ਹੈ, ਇਹਨਾਂ ਨੇ ਛਪਾ ਕੇ ਸਾਰਿਆਂ ਨੂੰ ਜਾਲੀ ਵੋਟਾਂ ਪਾਉਣ ਨੂੰ, ਫਾਲਤੂ ਵੋਟਾਂ ਪਾਉਣ ਨੂੰ ਦਿੱਤੇ ਹੈ। ਲੜੀ ਨੰਬਰ ਲੁਕੋ ਲਿਆ ਤੇ ਆਹ ਦਿਖਾਇਆ ਕਿ ਆਹ ਤੁਹਾਨੂੰ ਭੇਜ ਰਹੇ ਹੈ ਬੈਲਟ ਪੇਪਰ ਤੇ ਤੁਸੀਂ ਇਹ ਪਾਉਣੇ ਹੈ। ਬਿਲਕੁਲ ਕਲੀਅਰ ਹੋ ਗਈ, ਬਿੱਲੀ ਹੈ ਜਿਹੜੀ ਥੈਲੇ ਤੇ ਬਾਹਰ ਆ ਗਈ। ਹਰ ਗੱਲ ਸਪਸ਼ਟ ਹੋ ਗਈ ਕਿ ਸਰਕਾਰ ਨੇ ਦਸ ਪਰਸੈਂਟ ਫਾਲਤੂ ਬੈਲਟ ਪੇਪਰ ਛਪਾਏ ਔਰ ਉਹਨਾਂ ਨੂੰ ਅੱਜ ਹਰ ਤਰੀਕੇ ਦੇ ਨਾਲ ਪੇਟੀਆਂ ਵਿੱਚ ਪਾਉਣ ਦੀ ਕੋਸ਼ਿਸ਼ ਹੈ। ਬੀਐਲਓ ਟੂ ਦੀ ਡਿਊਟੀ ਲੱਗੀ ਵੀ ਹੈ, ਇਹਨਾਂ ਦੇ ਕੈਂਡੀਡੇਟ ਹੈ, ਇਹਨਾਂ ਦੇ ਹਲਕਾ ਇੰਚਾਰਜ ਹੈ ਜਿਹੜੇ ਇਹ ਕੰਮ ਦੇ ਵਿੱਚ ਲੱਗੇ ਹੋਏ। ਹੁਣ ਕੋਈ ਕਸਰ ਰਹਿ ਗਈ ਹੈ? ਜਿਹੜਾ ਮੁੱਖ ਮੰਤਰੀ ਕੱਲ ਕਹਿ ਰਹੇ ਸੀ ਕਿ ਜੀ ਇਹ ਤਾਂ ਹਾਰ ਹਾਰ ਗਏ ਹੈ, ਬੁਖਲਾ ਗਏ ਹੈ, ਤੇ ਫਿਰ ਆਹ ਕਿਆ ਚੀਜ਼ਾਂ ਬਈ? ਤੁਹਾਡੇ ਕੈਂਡੀਡੇਟ ਇਹਨੂੰ ਆਪਣੇ WhatsApp ਰਾਹੀਂ ਦੱਸ ਰਹੇ ਸਾਰਿਆਂ ਨੂੰ। ਇੱਕ ਵਾਰ ਨਹੀਂ, ਉਹਨੇ ਸਵੇਰੇ ਤੱਕ ਅੱਜ ਇਹ ਰੱਟ ਲਾਈ ਰੱਖੀ ਹੈ। ਉਹਨਾਂ ਨੇ ਮੋਬਾਈਲ ਤੇ ਗਰੁੱਪ ਬਣਾਇਆ ਹੋਇਆ ਸਿਟੀ ਹੈਡਲਾਈਨ ਨਾਮ ਦਾ ਦੁਰਾਹਾ, ਤੇ ਉਹਦੇ ਤੇ ਪਾ ਪਾ ਕੇ ਸਾਰਿਆਂ ਨੂੰ ਭੇਜ ਰਹੇ ਹੈ। ਹਰ ਗੱਲ ਉਜਾਗਰ ਹੋ ਰਹੀ ਹੈ ਇਹਨਾਂ ਦੀ। ਇਹਨਾਂ ਨੇ ਹਰ ਲੈਵਲ ਤੇ ਘੇਰਨ ਦੀ, ਹਰ ਲੈਵਲ ਤੇ ਸ਼ੜਯੰਤਰ ਕਰਨ ਦੀ, ਹਰ ਲੈਵਲ ਤੇ ਧੱਕਾ ਕਰਨ ਦੀ, ਹਰ ਲੈਵਲ ਤੇ ਹਰ ਤਰੀਕਾ ਅਪਣਾਇਆ। ਜਿਹੜਾ ਕਹਿੰਦੇ ਸੀ ਨਾ ਸਾਮ ਦੇ ਭੇਦ ਦੰਡ ਭੇਦ, ਹਰ ਚੀਜ਼ ਅਪਣਾ ਰਹੇ। ਪਹਿਲਾਂ ਤੁਸੀਂ ਦੇਖੋ, ਪਹਿਲਾਂ ਇਹਨਾਂ ਨੇ ਜਦੋਂ ਕਾਗਜ਼ ਭਰਨੇ ਸੀ ਉਸ ਤੋਂ ਪਹਿਲਾਂ ਲੋਕਾਂ ਨੂੰ ਘਰਾਂ ਵਿੱਚ ਰੋਕਿਆ, ਫੇਰ ਕਾਗਜ਼ ਭਰਨ ਗਿਆਂ ਨੂੰ ਫੜ ਫੜਾਈ ਕੀਤੀ, ਕਾਗਜ਼ ਖੋਹ ਕੇ ਭੱਜ ਗਏ। ਉਹ ਸਟੇਜ ਜਿਹੜੇ ਬੰਦੇ ਨਿਕਲ ਗਏ, ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਉਹ ਸਟੇਜ ਤੇ ਵੀ ਲੱਗ ਗਏ, ਉਹਨਾਂ ਨੂੰ ਘਰਾਂ 'ਚ ਦਬਾਉਣਾ ਸ਼ੁਰੂ ਕਰਤਾ, ਫਿਰ ਵੋਟਰਾਂ ਨੂੰ ਧਮਕਾਉਣਾ ਸ਼ੁਰੂ ਕਰਤਾ, ਫਿਰ ਲੋਕਾਂ ਨੂੰ ਧਮਕਾਉਣਾ ਸ਼ੁਰੂ ਕਰਤਾ। ਰਾਤ ਬਾਰਾਂ ਵਜੇ ਚਮਕੌਰ ਸਾਹਿਬ ਦੇ ਹਸਪਤਾਲ ਤੇ ਪਿੰਡਾਂ ਵਿੱਚ ਮੈਂ ਪਹੁੰਚਿਆ, ਜਿੱਥੇ ਗੰਡਾਸੀਆਂ ਨਾਲ ਬੰਦੇ ਕੁੱਟੇ। ਹੁਣ ਉਹ ਸਟੇਜ ਲੱਗ ਗਈ ਤਾਂ ਆਹ ਚੀਜ਼ਾਂ ਅੱਜ ਨਜਾਇਜ਼ ਵੋਟਾਂ ਪਾ ਰਹੇ।